Hoshiarpur Garhshankar road ਤੇ ਸਥਿਤ ਇੱਕ ਸ਼ਰਾਬ ਠੇਕੇ ਤੇ ਅਚਾਨਕ ਜ਼ਹਿਰੀਲਾ ਸੱਪ ਹੋਇਆ ਦਾਖਲ। ਠੇਕੇ ਤੇ ਕੰਮ ਕਰਨ ਵਾਲੇ ਕਰਿੰਦਿਆਂ ਵਿੱਚ ਮਚਿਆ ਹੜਕੰਪ। ਜੰਗਲੀ ਜੀਵ ਸੁਰੱਖਿਆ ਨੇ ਮੌਕੇ ਤੇ ਪਹੁੰਚ ਕੇ ਰੈਸਕਿਊ ਕੀਤਾ। ਜਾਣਕਾਰੀ ਦਿੰਦਿਆਂ ਠੇਕੇ ਤੇ ਕੰਮ ਕਰਦੇ ਅੰਮ੍ਰਿਤਪਾਲ ਸਿੰਘ ਨੇ ਜਾਣਕਾਰੀ ਦਿੱਤੀ ਕਿ ਉਹ ਠੇਕੇ ਤੇ ਕੰਮ ਕਰ ਰਹੇ ਸਨ ਤਾਂ ਉਹਨਾਂ ਠੇਕੇ ਦੇ ਅੰਦਰ ਸੱਪ ਨੂੰ ਦਾਖਲ ਹੁੰਦੇ ਦੇਖਿਆ, ਜਿਸ ਦੀ ਸੂਚਨਾ ਉਸੇ ਟਾਈਮ ਹੀ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਦਿੱਤੀ ਗਈ। ਉਧਰ ਇਸ ਮਾਮਲੇ ਬਾਰੇ ਬਲਵਿੰਦਰ ਸਿੰਘ ਗਾਰਡ ਜੰਗਲੀ ਜੀਵ ਸੁਰੱਖਿਆ ਵਿਭਾਗ ਨੇ ਦੱਸਿਆ ਕਿ ਉਹਨਾਂ ਨੂੰ ਜਿਵੇਂ ਹੀ ਸੂਚਨਾ ਮਿਲੀ, ਉਹ ਤੁਰੰਤ ਮੌਕੇ ਤੇ ਪਹੁੰਚੇ ਅਤੇ ਸਾਥੀ ਮੁਲਾਜ਼ਮਾਂ ਦੀ ਮਦਦ ਦੇ ਨਾਲ ਬੜੀ ਹੀ ਮੁਸ਼ੱਕਤ ਤੋਂ ਬਾਅਦ ਰੈਸਕਿਊ ਕਰਕੇ ਇਸ ਸੱਪ ਨੂੰ ਫੜ ਲਿਆ ਗਿਆ ਤੇ ਇੱਕ ਸੁੰਨਸਾਨ ਜਗ੍ਹਾ ਤੇ ਰਿਵੀਲ ਕਰ ਦਿੱਤਾ ਗਿਆ।
ਲਿਆ, ਬਾਹਰ ਲਿਆ ਭਾਜੀ, ਲਿਆ।
ਬਾਹਰ ਕਿਆ ਕਰਨਾ?
ਲਿਆ, ਬਾਹਰ ਲਿਆ ਭਾਜੀ, ਲਿਆ। ਬਾਹਰ ਲਿਆ।
ਚੱਲ ਇੱਥੇ ਤੇ ਲੈ ਆ। ਇਹ ਮੈਂ ਤਾਂ
ਸਾਡੇ ਠੇਕੇ ਅੰਦਰ ਸੱਪ ਆ ਗਿਆ ਸੀਗਾ। ਅਸੀਂ ਜੰਗਲਾਤ ਮਹਿਕਮੇ ਨੂੰ ਫੋਨ ਕੀਤਾ 8:05 ਮਿੰਟ ਤੇ, 8:10 ਮਿੰਟ ਤੇ ਸਾਡੇ ਕੋਲ ਜੰਗਲਾਤ ਮਹਿਕਮਾ ਆ ਗਿਆ। ਤਕਰੀਬਨ ਇਹਨਾਂ ਦਾ 1 ਘੰਟਾ ਕੁ ਲੱਗਾ ਸੱਪ ਨੂੰ ਫੜਨ ਵਾਸਤੇ ਤੇ ਇਹਨਾਂ ਨੇ ਸਾਡੀ ਮਦਦ ਕੀਤੀ। ਜਦੋਂ ਫੋਨ ਕੀਤਾ, ਉਸੇ ਟਾਈਮ ਸਾਡੇ ਕੋਲ ਔਨ the spot ਸਾਡੇ ਕੋਲ ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦੀ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ। ਇਹਨਾਂ ਨੇ ਸਾਨੂੰ, ਅਸੀਂ ਰਾਤ ਨੂੰ ਅੰਦਰ ਸੌਣਾ ਸੀ ਠੇਕੇ ਦੇ, ਸਾਨੂੰ ਡਰ ਲੱਗਦਾ ਸੀਗਾ। ਅਸੀਂ ਇਸ ਕਰਕੇ ਇਹਨਾਂ ਨੂੰ ਰਾਤ ਨੂੰ ਫੋਨ ਕੀਤਾ, ਉਸੇ ਟਾਈਮ ਸਾਡੇ ਕੋਲ ਪਹੁੰਚੇ on the spot. Thank you.
ਵਣਗੜ੍ਹ ਜੰਗਲੀ ਜੀਵ ਸੁਰੱਖਿਆ ਵਿਭਾਗ ਗੜ੍ਹਸ਼ੰਕਰ। ਸਾਨੂੰ 8 ਵਜੇ 8:05 ਤੇ ਠੇਕੇ ਤੋਂ ਸੂਚਨਾ ਪ੍ਰਾਪਤ ਹੋਈ ਕਿ ਸਾਡੇ ਇੱਕ ਠੇਕੇ ਦੇ ਵਿੱਚ ਸੱਪ ਵੜਿਆ ਆ। ਅਸੀਂ ਆਪਣੀ ਟੀਮ ਨੂੰ, ਰੈਸਕਿਊ ਟੀਮ ਨਾਲ ਲੈ ਕੇ ਤੁਰੰਤ ਉੱਥੇ ਮੌਕੇ ਤੇ ਪਹੁੰਚ ਗਏ। ਇੱਕ ਘੰਟਾ ਘੱਟੋ ਘੱਟ ਜੱਦੋ ਜਹਿਦ ਕਰਨ ਉਪਰੰਤ ਇਹਨਾਂ ਦੇ ਅੰਦਰ ਦਾ ਜੋ ਫਰਸ਼ ਸੀ ਉਹ ਵੀ ਪੱਟਿਆ ਗਿਆ। ਉਹਨੂੰ ਆਪਣੇ ਕਾਬੂ ਵਿੱਚ ਲੈ ਕੇ ਅਸੀਂ ਉਹਨੂੰ ਰਿਲੀਜ਼ ਕਰ ਦਿੱਤਾ ਹੈ। ਇਸ ਜਿਹੜਾ ਡਿਊਟੀ ਪ੍ਰਤੀ ਅਸੀਂ ਆਪਣੀ ਪੂਰੀ ਇਮਾਨਦਾਰੀ ਨਾਲ ਕੰਮ ਕੀਤਾ ਹੈ।